ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁੱਖ ਸੁੱਖ ਉਹਨਾਂ ਵਾਸਤੇ ਹੀ ਹੈ ਜਿਨ੍ਹਾਂ ਨੇ ਇਹਨੂੰ ਸਹੀ ਤਰੀਕੇ ਨਾਲ ਸਮਝ ਲਿਆ। ਕਹਿੰਦੇ ਇੱਕ ਵਾਰੀ ਕਿਸੇ ਗਊਸ਼ਾਲਾ ਦੇ ਵਿੱਚ ਕੋਈ ਗਾਂ ਛੱਡ ਗਿਆ ਤੇ ਉੱਥੋਂ ਦੇ ਸੇਵਕ ਨੇ ਆਪਣੇ ਗੁਰੂ ਨੂੰ ਦੱਸਿਆ, ਕਹਿੰਦੇ ਗੁਰੂ ਜੀ ਵੀ ਕੋਈ ਬੰਦਾ ਆਇਆ, ਉਹ ਇੱਕ ਗਾਂ ਛੱਡ ਗਿਆ ਆ। ਗੁਰੂ ਕਹਿੰਦਾ ਬਹੁਤ ਵਧੀਆ ਹੋਇਆ, ਦੁੱਧ ਪੀਆ ਕਰਾਂਗੇ। ਥੋੜ੍ਹੇ ਜਿਹੇ ਦਿਨ ਪਏ ਤੋਂ ਬੰਦਾ ਗਾਂ ਆਪਣੀ ਵਾਪਸ ਲੈ ਗਿਆ। ਉਹ ਫਿਰ ਸੇਵਕ ਆਇਆ, ਉਹਨੇ ਕਿਹਾ, ਕਹਿੰਦੇ ਗੁਰੂ ਜੀ ਉਹ ਜਿਹੜੀ ਗਾਂ ਕੋਈ ਦੇ ਕੇ ਗਿਆ ਸੀ ਵਾਪਸ ਲੈ ਗਿਆ। ਕਹਿੰਦੇ ਚੰਗਾ ਹੋਇਆ, ਸਾਨੂੰ ਉਹਦਾ ਗੋਹਾ ਸੁੱਟਣਾ ਪੈਂਦਾ ਸੀ, ਹੁਣ ਸੁੱਟਣਾ ਨਹੀਂ ਪਏਗਾ। ਸੇਵਕ ਨੇ ਪੁੱਛ ਲਿਆ, ਕਹਿੰਦੇ ਜੀ ਜਦੋਂ ਆਈ ਉਦੋਂ ਵੀ ਤੁਸੀਂ ਬਿਲਕੁਲ ਸਧਾਰਨ ਪੱਧਰ ਤੇ ਰਹੇ, ਹੁਣ ਜਦੋਂ ਚਲੀ ਗਈ ਉਦੋਂ ਵੀ ਬਿਲਕੁਲ ਖੁਸ਼ ਹੋ। ਉਹ ਗੁਰੂ ਕਹਿਣ ਲੱਗਾ, ਕਹਿੰਦਾ ਸੱਜਣਾ ਜੇ ਜ਼ਿੰਦਗੀ ਦੇ ਵਿੱਚ ਕਿਸੇ ਦੇ ਆਏ ਜਾਂ ਕਿਸੇ ਦੇ ਗਏ ਦਾ ਅਫਸੋਸ ਕਰਨ ਲੱਗ ਪਈਏ ਨਾ, ਤਾਂ ਇਹ ਜ਼ਿੰਦਗੀ ਬਹੁਤਾ ਚਿਰ ਤੁਹਾਨੂੰ ਸੁੱਖ ਨਹੀਂ ਦਿੰਦੀ। ਜੇ ਸੁੱਖ ਲੈਣਾ, ਜੋ ਆਇਆ ਸ਼ੁਕਰ ਕਰੋ, ਜੋ ਚਲਾ ਗਿਆ ਸ਼ੁਕਰ ਕਰੋ। ਦੁੱਖ ਸੁੱਖ ਤੁਹਾਡੀ ਮਾਨਸਿਕ ਬਿਰਤੀ ਦੇ ਉੱਪਰ ਨਿਰਭਰ ਕਰਦਾ ਆ।